ਥੋੜ੍ਹਾ ਲੂਣ ਲੈ ਕੇ ਆ।
ਲਿਆ ਜੀ। ਸ਼ੱਕਰ ਨਹੀਂ ਲਿਆਉਣੀ?
ਸ਼ੱਕਰ ਵੀ ਲਿਆ। ਖਾ ਇਹਨੂੰ। ਤੇ ਮੈਨੂੰ ਬਾਬੇ ਦੀ ਕਸਮ ਲੱਗੇ, ਮੈਂ ਲੂਣ ਖਾ ਕੇ ਹਰਾਮ ਨਹੀਂ ਕਰਦਾ।
ਮੈਨੂੰ ਬਾਬੇ ਦੀ ਕਸਮ ਲੱਗੇ, ਮੈਂ ਲੂਣ ਖਾ ਕੇ ਹਰਾਮ ਨਹੀਂ ਕਰਦਾ।
ਆ ਦੂਜਾ ਲੈ।
ਮੈਨੂੰ ਬਾਬੇ ਦੀ ਕਸਮ ਲੱਗੇ, ਮੈਂ ਲੂਣ ਖਾ ਕੇ ਹਰਾਮ ਨਹੀਂ ਕਰਦਾ।
ਲੈ ਬਾਬਾ, ਤੂੰ ਜਾਣੇ ਤੇਰਾ ਕੰਮ ਤੇ ਬਣ ਕੇ ਖੜ ਜੇ, ਇਹਦੇ ਨਾਲ ਵੀ ਥੰਮ ਤੇ ਕਰਨ ਲੱਗ ਪਈ ਤੇ ਕੰਮ ਤੇ ਜੋ ਗੱਲਾਂ ਬਾਤਾਂ ਪਿੱਛੇ ਦੱਸਣ ਲੱਗ ਪਈ। ਬੋਲ ਸੱਚੇ ਦਰਬਾਰ
ਕੀ ਜੈ।
ਉਰੇ ਹੋ। ਐ ਨੂੰ ਕਰ। ਲੈ ਭਾਈ ਸਾਧ ਸੰਗਤ ਜੀ, ਬੇਨਤੀ ਹੈ ਕਿ ਪੰਚਾਇਤ ਦੇ ਵਿੱਚ ਜਗਜੀਤ ਸਿੰਘ ਜੱਗਾ, ਪਿੰਡ ਗੋਇੰਦਵਾਲ ਸਾਹਿਬ, ਅੱਜ ਇਹ ਬਾਬੇ ਦੇ ਦਰਬਾਰ ਤੇ ਆ ਕੇ ਬਾਬੇ ਦੇ ਸੇਵਾਦਾਰ ਦਾ, ਬਾਬੇ ਦੇ ਸੇਵਾਦਾਰ ਦਾ ਸ਼ਿੰਦੇ ਸ਼ਾਹ ਦਾ ਚੇਲਾ ਬਣਨ ਲੱਗਾ। ਜੇ ਮੈਂ ਨਾ ਦਗਾ ਕਮਾਵਾਂ ਤੇ ਮੈਨੂੰ ਪਛਾਣੀ, ਜੇ ਇਹ ਦਗਾ ਕਮਾਵੇ ਤੇ ਬਾਬਾ ਫਿਰ ਇਹਦੇ ਜੜ੍ਹਾਂ ਹੀ ਪੱਟ ਦੂ। ਬੋਲ ਸੱਚੇ ਦਰਬਾਰ ਬੋਲ ਸੱਚੇ ਦਰਬਾਰ।
ਕੀ ਜੈ।
ਸਾਜੀਆਂ 200 ਰੁਪਇਆ ਤੇ 200 ਰੁਪਇਆ ਮੁੰਡੇ ਦੇ ਸੇਵਾਦਾਰ।
ਹਾਂਜੀ ਮਹਾਰਾਜ ਜੀ ਆਇਆ।
ਹਾਂ ਬਾਬਾ, ਕਿਵੇਂ ਯਾਦ ਕੀਤਾ?
ਬਾਬਾ ਜੀ, ਤੇਰੀ ਲੋੜ ਆ।
ਅਸੀਂ ਹਾਜ਼ਰ ਹਾਂ।
ਕਰੋ ਬੱਚੇ ਤੇ ਮਿਹਰਾਂ ਆ, ਥੋੜਾ ਜਿਹਾ ਲੀੜਾ ਕੀਤੀ ਹੋਈ ਆ।
ਬੱਚੇ ਤੇ ਮਿਹਰ ਕੀਤੀ ਹੋਈ ਆ, ਪੂਰੀ ਮਿਹਰ ਆ ਸਾਡੀ।
ਸ਼ੁਕਰ ਆ, ਸ਼ੁਕਰ ਆ। ਤੇ ਬਾਬਾ ਨੂੰ ਗੱਲਬਾਤ ਦੱਸਿਆ ਕਰੋ, ਭਲਾ ਕਰਿਆ ਕਰੋ, ਇਹਦੇ ਬਚਨ ਫਲਾਸ ਪੂਰੇ ਕਰੋ।
ਭਲੇ ਹੁੰਦੇ ਆ, ਐਡੇ ਐਡੇ ਕੰਮ ਕੀਤੇ ਹੋਏ ਗੱਦੀ ਤੇ ਜਿਹੜੇ ਕਿਤੇ ਨਾ ਹੋਏ ਹੋਣ।
ਹੁੰਦੇ ਆ। ਤੇ ਫਿਰ ਇਹਨੂੰ ਗੱਲਬਾਤ ਦੱਸਿਆ ਕਰੋ ਸੰਤ ਦੀ।
ਗੱਲਬਾਤ ਵਾਲੇ ਦਾ ਗੁਰੂ ਲਾਵੇ, ਗੱਲਬਾਤ ਵਾਲੇ ਦਾ ਗੁਰੂ ਲਾਵੇ।
ਹੂੰ ਤੇ ਤੂੰ ਕਿੱਥੇ ਜਾਣਾ? ਗੁਰੂ ਦੇ ਨਾਲ ਤੂੰ ਵੀ ਚੱਲ ਨਾ, ਕੰਮ ਤਾਂ ਕਰੇ, ਨਾਲ ਵੀ ਚੱਲ,
ਮੈਂ ਕੰਮ ਕਰਦਾ, ਨਾਲ ਹੀ ਚੱਲਦਾ,
ਕੰਮ ਵੀ ਕਰਿਆ ਕਰ, ਗੱਲ ਵੀ ਦੱਸਿਆ ਕਰ।
ਨਾਲ ਹੀ ਰਹਿਣਾ 24 ਘੰਟੇ,
ਕਿਉਂ ਕਰੇ ਗੱਲ ਵੀ ਦੱਸਿਆ। ਜੈਕਾਰਾ ਲੱਖ ਦਾਤੇ ਪੀਰ ਦਾ, ਜੈਕਾਰਾ ਧੂਏ ਵਾਲੇ ਸੰਤ ਦਾ। ਚੱਲੀ ਬਾਬਾ। ਜੇ ਕੋਈ ਮੈਂ ਲਾਦਾ ਗੱਲਬਾਤ ਦੱਸਣਾ, ਤੈਨੂੰ ਕੋਈ ਇਤਰਾਜ਼ ਤਾਂ ਨਹੀਂਗਾ?
ਕੋਈ ਇਤਰਾਜ਼ ਨਹੀਂ ਮੈਨੂੰ।
ਬੋਲ ਸੱਚੇ ਦਰਬਾਰ ਕੀ। ਚੱਲੀ ਬਾਬਾ।
ਇਹਦਾ ਭਲਾ ਹੋਣਾ ਚਾਹੀਦਾ ਬੱਚੇ ਦਾ, ਭਲਾ ਕਰੋ।
ਬਸ ਕਰ ਬਈ।
ਮੈਂ ਇਹਦੇ ਨਾਲ ਆ, ਮੈਂ ਇਹਦੇ ਆਸ ਆ।
ਠੀਕ ਆ, ਠੀਕ ਹੈ।
ਇਹ ਛੋਟਾ ਜਿਹਾ ਸੀ, ਮੈਨੂੰ ਕੋਈ ਇਹ ਤੋਂ ਖਾਣ ਪੀਣ ਦੀ ਭੁੱਖ ਨਹੀਂ, ਕੋਈ ਲੈਣ ਦੀ ਭੁੱਖ ਨਹੀਂ, ਬਸ ਮੈਂ ਆਪਦਾ ਬੱਚਾ ਬਣਾ ਲਿਆ ਇਹ।
ਹੂੰ ਹੂੰ ਹੂੰ
ਮੈਂ ਖੁਸ਼ ਹਾਂ, ਮੈਂ ਨਾਲ ਰਹਿਣਾ ਇਹਦੇ।
ਹੂੰ
ਇਹਦਾ ਅੱਜ ਤੱਕ ਬਾਲ ਨਹੀਂ ਵਿੰਗਾ ਹੋਇਆ।
ਰਹਿਮਤ ਕਰ, ਫਿਰ ਭਲਾ ਕਰ।
ਬਥੇਰੇ ਬਾਬਿਆਂ ਨੇ ਇਹਨਾਂ ਪੰਗੇ ਲਏ ਆ ਤੇ ਸਭ ਲੱਦਦੇ।
ਹੂੰ ਬਸ ਲੱਦੀ ਰੱਖੀ ਤੇ ਇੱਜ਼ਤਾਂ ਰੱਖੀ ਰੱਖੀ।
ਜਿਹੜਾ ਬੇਈਮਾਨੀ ਕਰਦਾ ਇਹਦੇ ਨਾਲ,
ਹਾਂ,
ਜਿਹੜਾ ਸਹੀ ਚੱਲਦਾ ਉਹਦੇ ਬੇੜੇ ਪਾਰ।
ਬੇੜੇ ਪਾਰ ਕਰੀ ਰੱਖੀ ਤੇ ਬੱਲੇ ਬੱਲੇ ਕਰਾਈ ਰੱਖੀ। ਹੁਣ ਸਾਡੇ ਤੇ ਰੱਖਦਾ ਹੈ ਆਸ, ਜੇ ਤੇਰਾ ਹੁਕਮ ਹੋਵੇ ਤੇ ਰੱਖੀਏ ਤੇ ਹੱਥ, ਜੇ ਤੇਰਾ ਹੁਕਮ ਹੋਵੇ ਤੇ।
ਬਿਲਕੁਲ ਰੱਖੋ, ਬਿਲਕੁਲ ਰੱਖੋ।
ਤੇਰਾ ਹੁਕਮ ਆ,
ਹੁਕਮ ਆ ਸਾਡਾ, ਸਾਡਾ ਹੁਕਮ, ਸਾਡਾ ਹੁਕਮ।
ਤੇਰਾ ਹੁਕਮ ਆ, ਤੀਜਾ ਪੰਜਾ ਤੇਰਾ ਹੁਕਮ ਆ। ਤੈਨੂੰ ਖੁਦਾ ਦੀ ਮਾਰ ਪਵੇ ਜੇ ਧੱਕਾ ਕਰੇ ਇਹਨਾਂ ਤੇ।
ਹਾਂ, ਨਹੀਂ ਧੱਕਾ ਨਹੀਂ ਕਰਦਾ।
ਹੱਕ ਚੱਲੀ।
ਉਹ ਧਾਰਾ ਵੇ ਦਾਦਾ ਕਿੱਲੇ ਵਾਲਿਆ।
ਜੋ ਗੁਰ ਵਿੱਦਿਆ ਬਣਦੀ ਉਹ ਲੈ ਸਕਦੇ ਨੇ ਤੁਸੀਂ।
ਹਾਂ ਬਾਬਾ ਜੀ, ਦਿਓ ਇਹਨੂੰ ਗੁਰ ਵਿੱਦਿਆ ਦਿਓ। ਗੁਰ ਵਿੱਦਿਆ ਦੇ ਮਾਰਾ ਤੇ ਭਟਕਦਾ ਫਿਰਦਾ।
ਲੈ ਲਈਏ ਨਾ ਤੋਂ ਗੁਰ ਵਿੱਦਿਆ ਨੂੰ ਦੇ ਦਾਂਗੇ, ਸਾਰਾ ਕੁਝ ਕਰ ਦਾਂਗੇ। ਇਹਦੀ ਆਤਮਾ ਨੂੰ ਸ਼ਾਂਤੀ ਰੱਖੋ, ਇਹਦੇ ਘਰ ਦੇ ਵਿੱਚ ਬੱਚਿਆਂ ਦੀ ਤੰਦਰੁਸਤੀ ਰੱਖੋ, ਇਹਦੇ ਸਰੀਰ ਤੇ ਤੰਦਰੁਸਤੀ ਰੱਖੋ, ਇਹਦੇ ਕਾਰੋਬਾਰ ਦੇ ਵਿੱਚ ਬਰਕਤ ਪਾਓ। ਜੋ ਸੰਗਤ ਆਵੇ ਰੋਂਦੀ ਆਵੇ, ਹੱਸਦੀ ਜਾਵੇ, ਤੇਰੇ ਹੀ ਗੁਣ ਗਾਉਂਦੀ ਜਾਵੇ।
ਉਹ ਸਾਰੇ ਕੰਮ ਇਹਦੇ ਠੀਕ ਆ ਜੀ, ਸਾਰੇ ਇਹਦੇ ਕਰ ਰਿਹਾ ਵਾ ਮੈਂ।
ਠੀਕ ਆ।
ਤੇ ਬਸ ਇਹਦਾ ਇਹੀ ਪੁੱਛਦਾ ਸੀਗਾ, ਇਹ ਉਹੀ ਉਹਦੇ ਮਾਰੇ ਭਟਕਦਾ ਫਿਰਦਾ।
ਉਹ ਮਿਲ ਜੂਗੀ ਇਹਨੂੰ ਚੀਜ਼।
ਉਹ ਚੀਜ਼ ਇਹਨੂੰ ਦੇ ਦਿਓ, ਇਹਦਾ ਚਾਨਣ ਖੋਲ ਦਿਓ, ਇਹਦੀ ਨਿਗਾਹ ਖੋਲ ਲਿਓ ਤੇ ਬਸ ਅਸੀਂ ਖੁਸ਼ ਹਾਂ।
ਜਾ ਖੁੱਲ ਜੂ ਚਾਨਣ, ਜਾ ਖੁੱਲ ਜੂ ਚਾਨਣ, ਜਾ ਚਾਨਣ ਖੁੱਲ ਜੂਗਾ।
ਤੇ ਤੁਹਾਡਾ
ਤੂੰ ਹੀ ਚਾਨਣ ਖੋਲ੍ਹਣਾ ਤੇ ਤੂੰ ਹੀ ਸਾਰੀ ਕਿਰਪਾ ਕਰਨੀ ਆ। ਤੇਰੇ ਤੇ ਹੀ ਮੈਨੂੰ ਭਰੋਸਾ, ਤੇਰੇ ਤੇ ਹੀ ਮੇਰਾ ਵਿਸ਼ਵਾਸ ਆ।
ਸੱਚਾ ਸੁੱਚਾ ਦਰਬਾਰ ਆ ਤੁਹਾਡਾ,
ਤੂੰ ਹੀ ਕਰਨਾ ਸਾਰਾ ਕੁਝ, ਮੈਂ ਕੁਝ ਨਹੀਂ ਕਰਨਾ। ਤੂੰ ਜਾਣੇ ਤੇਰਾ ਕੰਮ। ਬਣ ਕੇ ਖੜ ਜਾ ਅੱਜ ਗੁੱਡੂ ਦਾ ਥੰਮ, ਬਣ ਕੇ ਖੜ ਜਾ ਗੱਦੀ ਦਾ ਥੰਮ।
ਅਸੀਂ ਤਾਂ ਹਾਜ਼ਰ ਹਾਜ਼ਰ ਹਾਂ। ਸਾਡਾ ਤਾਂ ਜਿੰਨਾ ਵੀ ਨਾਥਾਂ ਦੀ ਸਾਰੀ ਟੋਲੀ ਅਸੀਂ ਨਾਲ ਆ,
ਸ਼ੁਕਰ ਆ।
ਜਿੰਨੇ ਵੀ ਨਾਥਾਂ
ਕਿਹੜੀ ਦਾਤੀ ਗੱਦੀ ਜੋ ਕਿ ਨਾਥਾਂ ਜੋ ਆ।
ਚੋਂ ਆ।
ਬੋਲ ਸੱਚੇ ਦਰਬਾਰ ਕੀ ਜੈ। ਕਹਿ ਬਾਬਾ। ਜੀ ਆਇਆ ਸੰਤ ਜੀ, ਜੀ ਆਇਆ। ਧੰਨ ਭਾਗ ਸਾਡੇ ਜੀ ਨਾਲ ਦਰਸ਼ਨ ਕੀਤੇ। ਕੋਈ ਚਾਹ ਪਾਣੀ, ਕੋਈ ਦੁੱਧ ਪਾਣੀ ਪੀਣਾ ਦੱਸੋ, ਕੀ ਛਕਾਈਏ ਤੁਹਾਨੂੰ?
ਅੱਜ ਛਕੀ ਫਿਰਦੇ ਹਾਂ, ਛਕੀ ਫਿਰਦੇ ਹਾਂ, ਕੋਈ ਭੁੱਖ ਨਹੀਂ।
ਹਾਂ ਠੀਕ ਆ। ਤੇ ਬਾਬਾ ਇਹ ਮੇਰੇ ਇੱਕ ਬਾਂਹ ਦੇ ਵਿੱਚ ਯਾਰ ਦਰਦ ਜੀ ਹੋਣ ਲੱਗ ਪੈਂਦੀ, ਇਹਦਾ ਕਰਦੇ ਭਲਾ, ਸਾਹ ਐਡਾ ਤਗੜਾ ਹੋ ਗਿਆ ਇਹਨਾਂ ਦਾ ਕਰਜ਼ਾ ਭਲਾ
ਹੋ ਜੂ ਭਲਾ।
ਹੋਇਆ ਕਿ ਬਾਂਹ ਚੁੱਕੇ ਵੈਸੇ ਟੀਕਾ ਟੂਕਾ ਲੱਗਣਾ ਹੋ ਗਿਆ, ਕੀ ਹੋਇਆ? ਮਾੜੀ ਜਗ੍ਹਾ ਤੇ ਮਾਰੋ, ਦਵਾ ਤਾਂ ਕਰ ਲਓ। ਸ਼ੇਰ ਪਾ ਕੇ ਭੈਰੋ ਨਾਥ ਨੂੰ।
ਉਹ ਕੈਰੋਂ ਨਾਥ ਦੇ ਟਿੱਲੇ ਦੇ ਉੱਤੇ।
ਬਾਬਾ, ਅੱਜ ਤੋਂ ਬਾਅਦ ਇਹਨੂੰ ਗੱਲਬਾਤ ਦੱਸਣੀ ਆ। ਹੁਣ ਤੈਨੂੰ ਬਾਬੇ ਨੇ ਜਾ ਕੇ ਦੋ ਲੱਡੂ ਦੇ ਕੇ ਬਹਿ ਜਾ ਕਰੀਂ, ਚੱਲ ਤੂੰ ਆਉਂਦੇ ਦੱਸਾਂ ਵੀ ਆਹ ਸੰਗਤ ਇਸ ਕੰਮ ਆਈ, ਇਸ ਕੰਮ ਆਈ, ਆਹ ਕੰਮ ਆ ਕਰੋ।
ਠੀਕ ਹੈ।
ਦੋ ਲੱਡੂ ਰੱਖ ਕੇ ਪਏ ਹੋਏ।
ਠੀਕ ਹੈ, ਸਹੀ ਹੈ।
ਜਾ ਕੇ ਪਾਓ।
ਸਹੀ ਹੈ ਜੀ।
ਹੂੰ?
ਸਹੀ ਹੈ ਜੀ।
ਹਾਂ, ਬਸ ਰੱਖ ਕੇ ਪਤਾ ਚੱਲ। ਛੜੀ ਆ ਜੇ, ਕਾਲਾ ਭੈਰੋ ਜੇ, ਕੋਈ ਸਭ ਇੱਕ ਹੀ ਆ।
ਠੀਕ ਹੈ।
ਨਾ ਹੀ ਆ ਬਸ।
ਠੀਕ।
ਜਾ ਕੇ ਪਾਓ।